ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਸਿਰ ਦੀਜੈ ਕਾਣ ਨਾ ਕੀਜੈ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੂਨ 1984 ਦੇ ਸ਼ਹੀਦੀ ਸਾਕੇ ਨੂੰ ਯਾਦ ਕਰਦਿਆਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਅਤੇ ਸਮੁੱਚੇ ਹੀ ਸ਼ਹੀਦਾਂ ਸਤਪੁਰਸ਼ਾਂ ਦੀ ਯਾਦ ਅੰਦਰ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ 6 ਜੂਨ ਨੂੰ ਇਕੱਤਰਤਾ ਹੋਈ, ਜਿਸ ਇਕੱਤਰਤਾ ਦੇ ਵਿੱਚ ਦਮਦਮੀ ਟਕਸਾਲ ਦੇ 16ਵੇਂ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਥਾ ਸਿੰਘਾਂ ਦੇ ਸਮੇਤ ਉੱਥੇ ਹਾਜ਼ਰੀਨ ਹੋਏ। ਅਕਾਲ ਤਖਤ ਸਾਹਿਬ ਤੇ ਸਮਾਗਮ ਤੋਂ ਬਾਅਦ ਹਰ ਸਾਲ ਦੀ ਤਰ੍ਹਾਂ 1984 ਦੇ ਸ਼ਹੀਦਾਂ ਦੀ ਕਰਮ ਭੂਮੀ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ, ਜਿੱਥੇ ਉਹਨਾਂ ਸ਼ਹੀਦਾਂ ਸਤਪੁਰਸ਼ਾਂ ਨੂੰ ਯਾਦ ਕਰਦਿਆਂ, ਘੱਲੂਘਾਰੇ ਦੇ ਮਹਾਨ ਸਤਪੁਰਸ਼ਾਂ ਨੂੰ ਯਾਦ ਕਰਦਿਆਂ ਇਹ ਸਮਾਗਮ ਚੱਲ ਰਹੇ ਨੇ, ਜਿਨ੍ਹਾਂ ਵਿੱਚ ਆਪ ਸੰਗਤਾਂ ਸ਼ਿਰਕਤ ਕਰ ਰਹੇ ਹੋ। ਜਿੱਥੇ ਲੱਖਾਂ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਨ ਨੇ, ਉੱਥੇ ਦੁਨੀਆ ਦੇ ਤਕਰੀਬਨ ਸਿੱਖ ਜਗਤ ਦੇ ਫੁਲਵਾੜੀ ਨੂੰ ਪ੍ਰਫੁੱਲਤ ਕਰਨ ਵਾਲੇ ਅਨੇਕਾਂ ਚੈਨਲ ਦੇਸ਼ਾਂ ਦੇਸ਼ਾਂਤਰਾਂ ਵਿੱਚ ਇਸ ਸਮਾਗਮ ਨੂੰ ਲਾਈਵ ਟੈਲੀਕਾਸਟ ਕਰ ਰਹੇ ਹਨ। ਵੇਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਮੁਰਸ਼ਿਦ ਨੇ, ਪ੍ਰਿੰਸੀਪਲ ਨੇ। ਸੰਪਰਦਾਵਾਂ ਉਹਨਾਂ ਟੀਚਰਾਂ ਦੀ ਨਿਆਈਂ ਨੇ, ਸਿੱਖ ਵਿਦਿਆਰਥੀਆਂ ਦੀ ਨਿਆਈਂ ਨੇ, ਜਿਨ੍ਹਾਂ ਨੂੰ ਇਹਨਾਂ ਸੰਪਰਦਾਵਾਂ ਵਿੱਚ ਵਿੱਦਿਆ ਹਾਸਲ ਹੁੰਦੀ ਹੈ।
ਗੁਰੂ ਨਾਨਕ ਸਾਹਿਬ ਦੀ ਸਮੁੱਚੀ ਫੁਲਵਾੜੀ, ਇਹ ਸਿੱਖ ਸੰਗਤ, ਇਹ ਸੰਪਰਦਾਵਾਂ ਨੇ, ਚਾਹੇ ਉਹ ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਥੇਬੰਦੀਆਂ ਨੇ, ਕਾਰ ਸੇਵਾ ਵਾਲੇ ਨੇ, ਨਿਰਮਲੇ ਨੇ, ਉਦਾਸੀਨ ਨੇ, ਸੇਵਾ ਪੰਥੀ ਨੇ, ਨਾਨਕਸਰ ਸੰਪਰਦਾਇ ਹੈ, ਰਾੜਾ ਸਾਹਿਬ ਸੰਪਰਦਾਇ ਹੈ। ਸਮੁੱਚੀਆਂ ਸੰਪਰਦਾਵਾਂ ਹੀ ਸਿੱਖ ਜਗਤ ਦੀ ਫੁਲਵਾੜੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਅਹਿਮ ਯੋਗਦਾਨ ਨਿਭਾਉਂਦੀਆਂ ਨੇ। ਔਰ ਇਹਨਾਂ ਸੰਪਰਦਾਵਾਂ ਵਿੱਚੋਂ ਸਿਰਮੌਰ ਸੰਪਰਦਾਇ ਸੰਤ ਸਿਪਾਹੀਆਂ ਦੀ ਉਹ ਸੰਸਥਾ ਦਮਦਮੀ ਟਕਸਾਲ, ਇਹ ਅਤਕਥਨੀ ਨਹੀਂ ਹੈ ਅਗਰ ਕਹਿ ਲਿਆ ਜਾਵੇ ਕਿ ਸਿੱਖ ਜਗਤ ਦੀ ਰੀੜ੍ਹ ਦੀ ਹੱਡੀ ਇਹ ਦਮਦਮੀ ਟਕਸਾਲ ਹੈ। ਔਰ ਜਦੋਂ ਸ਼ਹਾਦਤਾਂ ਦਾ ਦੌਰ ਵੇਖਦੇ ਹੋ, 9 ਤੋਂ 10 ਲੱਖ ਕੁਰਬਾਨੀ ਹੈ ਸਿੱਖ ਜਗਤ ਅੰਦਰ, ਸ਼ਹੀਦੀਆਂ ਨੇ। ਹਰ ਸ਼ਹੀਦ ਦਾ ਅਦਬ ਹੈ, ਸਤਿਕਾਰ ਹੈ, ਪਰ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਦੀ ਸ਼ਹਾਦਤ ਨੂੰ ਜਦੋਂ ਯਾਦ ਕਰਦੇ ਹਾਂ, ਇਸ 9-10 ਲੱਖ ਸ਼ਹਾਦਤ ਦੀ ਅਵਧੀ ਮਾਣਨ ਵਾਲੇ ਚੋਂ ਉਸ ਮਹਾਪੁਰਸ਼ ਦੀ ਸ਼ਹੀਦੀ ਦੀ ਚਮਕ ਇਉਂ ਹੈ ਜਿਵੇਂ ਤਾਰਿਆਂ ਵਿੱਚ ਧਰੂ ਤਾਰੇ ਦੀ ਚਮਕ ਹੁੰਦੀ ਹੈ। ਉਹਦੀ ਸ਼ਹਾਦਤ ਦਾ ਪ੍ਰਸੰਗ ਸੁਣ ਕੇ ਅਚਰਜਤਾ ਵਿੱਚ ਚਲੇ ਜਾਈਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਇਸ ਪੰਕਤੀ ਨੂੰ ਪ੍ਰੈਕਟੀਕਲੀ ਉਸਨੇ ਦਰਸਾ ਦਿੱਤਾ, ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਬਾਬਾ ਦੀਪ ਸਿੰਘ ਐਸੇ ਮਹਾਪੁਰਸ਼, ਐਸੇ ਸ਼ਹੀਦ ਹੋਏ ਨੇ, ਇਕਲੌਤੇ ਐਸੇ ਸ਼ਹੀਦ ਹੋਏ ਨੇ ਜਿਹੜੇ ਸਿਰ ਤਲੀ ਤੇ ਰੱਖ ਕੇ ਮੈਦਾਨੇ ਜੰਗ ਵਿੱਚ ਜੂਝੇ ਨੇ। ਜਦੋਂ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੀ ਲੋੜ ਪਈ ਤੇ 11 ਸਾਲ ਕਲਮ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੀੜਾਂ, ਬੇਅੰਤ ਪੋਥੀਆਂ, ਗੁਟਕਾ ਸਾਹਿਬ ਉਹਨਾਂ ਨੇ ਲਿਖੇ, ਵਿਦਿਆਰਥੀਆਂ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਪੜ੍ਹਾਇਆ। ਹੈਰਾਨੀ ਇਸ ਗੱਲ ਦੀ ਹੈ, ਲੋਕ ਜਵਾਨੀ ਦੇ ਵਿੱਚ ਤਲਵਾਰ ਚੁੱਕਦੇ ਨੇ, ਖੰਡਾ ਖੜਕਾਉਂਦੇ ਨੇ। ਇਹ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਹੈ ਵੀ 75 ਵਰ੍ਹਿਆਂ ਦਾ ਬਾਪੂ ਹੈ, ਜਵਾਨੀ ਵਿੱਚ ਇਹ ਕਲਮ ਚਲਾਉਂਦਾ ਰਿਹਾ ਹੈ ਤੇ ਬੁਢਾਪੇ ਵਿੱਚ ਜਦੋਂ ਕੋਈ ਜੱਗ ਫੜ ਕੇ ਪਾਣੀ ਨਹੀਂ ਪੀਣ ਜੋਗਾ ਬਜ਼ੁਰਗ, ਇਤਨੀ ਅਜ਼ਮਤ ਨਹੀਂ ਰਹਿੰਦੀ, ਗੁਰੂ ਗੋਬਿੰਦ ਸਿੰਘ ਦੇ ਥਾਪੜੇ ਦੀ ਬਦੌਲਤ 75 ਵਰ੍ਹਿਆਂ ਦੀ ਉਮਰ ਵਿੱਚ ਰੱਖ ਕੇ ਕਲਮ 18 ਸੇਰ ਦਾ ਖੰਡਾ ਚੁੱਕ ਕੇ ਹਜ਼ਾਰਾਂ ਦੇ ਆਹੂ ਲਾਹੁਣ ਲੱਗ ਪੈਂਦਾ ਹੈ। ਇਹ ਹੈ ਗੁਰੂ ਗੋਬਿੰਦ ਸਿੰਘ ਦੇ ਥਾਪੜੇ ਦੀ ਬਰਕਤ। ਜਦੋਂ ਕਲਮ ਦੀ ਲੋੜ ਹੈ, ਟਕਸਾਲ ਨੇ ਕਲਮ ਚਲਾਈ ਹੈ, ਬੜੇ ਬੜੇ ਵਿਦਿਆਰਥੀ ਤਿਆਰ ਕੀਤੇ ਨੇ। ਜਦੋਂ ਤਲਵਾਰ ਦੀ ਲੋੜ ਹੈ, ਤਲਵਾਰ ਖੜਕਾਈ ਹੈ ਔਰ ਉਸ ਤਲਵਾਰ ਦੀ ਨੋਕ ਤੇ ਨੱਚਣ ਵਾਲਿਆਂ ਦੀ ਸ਼ਾਨ ਵਿੱਚ ਹੀ ਅੱਜ ਆਪਾਂ ਮਹਿਤਾ ਚੌਂਕ ਵਿਖੇ ਇਕੱਤਰ ਹੋਏ ਹਾਂ।
ਐਸੀ ਮਹਾਨ ਇਹ ਸੰਪਰਦਾਇ ਹੈ, ਸੰਸਥਾ ਹੈ। ਆਓ, ਸਿੱਖ ਜਗਤ ਦੇ ਉੱਤੇ ਬੇਅੰਤ ਝੱਖੜ ਝੁੱਲੇ, ਬੜੀਆਂ ਤਾਕਤਾਂ ਨੇ ਚਾਹਿਆ ਇਸ ਬਗੀਚੇ ਨੂੰ ਉਜਾੜ ਦਿੱਤਾ ਜਾਵੇ। ਸਮੇਂ-ਸਮੇਂ ਤੇ ਸ਼ਹੀਦਾਂ ਨੇ ਆਪਣੇ ਲਹੂ ਦੇ ਨਾਲ ਸਿੰਚਿਆ ਇਸ ਸਿੱਖ ਜਗਤ ਦੀ ਫੁਲਵਾੜੀ ਨੂੰ, ਇਸ ਲਈ ਇਹ ਹਰੀ ਭਰੀ ਹੈ, ਇਹਦਾ ਖੁਰਾ ਖੋਜ ਕੋਈ ਨਹੀਂ ਮਿਟਾ ਸਕਦਾ। ਪ੍ਰੇਮ ਦੀ ਪਰਿਭਾਸ਼ਾ ਜ਼ਾਲਮਾਂ ਨੂੰ ਹੱਕ ਲੈਣ ਲਈ ਸਮਝਾਈ ਜਾਂਦੀ ਹੈ। ਬਾਬਰ ਨੂੰ ਜਾਬਰ ਕਿਹਾ ਜਾਂਦਾ ਹੈ, ਪਰ ਤਖਤਾਂ ਤੇ ਬੈਠਾ ਹੁਕਮਰਾਨ ਪ੍ਰੇਮ ਦੀ ਭਾਸ਼ਾ ਨਹੀਂ ਸਮਝਦਾ, ਡਾਂਗ ਚੁੱਕਣੀ ਪੈਂਦੀ ਹੈ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਮੀਰੀ ਪੀਰੀ ਦੀ ਗੱਲ ਚੱਲੀ। ਗੁਰੂ ਹਰਗੋਬਿੰਦ ਸਾਹਿਬ ਨੇ ਮਾਲਾ ਦੇ ਨਾਲ ਤਲਵਾਰ ਪਕੜਾ ਦਿੱਤੀ, ਕਿਉਂਕਿ ਪ੍ਰੇਮ ਦੀ ਗੱਲ ਕਰਨ ਵਾਲਿਆਂ ਨੂੰ ਕਦੇ ਤੱਤੀ ਤਵੀ ਤੇ ਬਿਠਾਇਆ ਗਿਆ, ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਚਾਂਦਨੀ ਚੌਂਕ ਬਿਠਾਇਆ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਸ਼ਸਤਰ ਚੁੱਕੇ 4 ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜੀਆਂ। ਇਸੇ ਹੀ ਲੜੀ ਨੂੰ ਅੱਗੇ ਵਧਾਉਂਦਿਆਂ ਬਾਬਾ ਜਰਨੈਲ ਸਿੰਘ ਨੂੰ ਸ਼ਸਤਰ ਚੁੱਕਣੇ ਪਏ ਨੇ। ਜਦੋਂ ਸਿੱਖ ਜਗਤ ਦੇ ਹੱਕ ਮਾਰੇ ਗਏ, ਪੰਜਾਬੀ ਬੋਲਦੇ ਇਲਾਕੇ ਨਾ ਦਿੱਤੇ ਗਏ, ਪੰਜਾਬ ਲੰਗੜਾ ਹੋ ਗਿਆ। ਅੱਜ ਵੀ ਰਾਜਸਥਾਨ ਹਰਿਆਣੇ ਦੇ ਬਾਰਡਰ ਤੇ ਜਾਓ, ਬੜੇ ਬੜੇ ਪਿੰਡ ਨੇ ਜਿੱਥੇ ਸਿੱਖ ਨੇ, ਪੰਜਾਬੀ ਬੋਲਦੇ ਇਲਾਕੇ ਨੇ, ਪਰ ਉਹ ਸਾਥੋਂ ਖੋਹ ਲਏ ਗਏ। ਜਿੱਥੇ ਸਿੱਖ ਪੰਥ ਦੀ ਮਰਿਆਦਾ ਨੂੰ ਛਿੱਕੇ ਟੰਗਿਆ ਗਿਆ, ਜਿੱਥੇ ਅੰਮ੍ਰਿਤਧਾਰੀ ਸਿੱਖ ਸਰੂਪ ਵਾਲਿਆਂ ਨਾਲ ਨਫ਼ਰਤ ਕੀਤੀ ਗਈ, ਜਰਾਇਮ ਪੇਸ਼ਾ ਕੌਮ ਕਿਹਾ ਗਿਆ, ਪੰਜਾਬ ਦੇ ਪਾਣੀ ਖੋਹੇ ਗਏ, ਚੰਡੀਗੜ੍ਹ ਪੰਜਾਬ ਨੂੰ ਨਾ ਦਿੱਤਾ ਗਿਆ, ਸਿੱਖ ਇੱਕ ਵੱਖਰਾ ਧਰਮ ਹੈ, ਇਹ ਕਬੂਲਿਆ ਨਾ ਗਿਆ, ਆਨੰਦ ਮੈਰਿਜ ਐਕਟ ਲਾਗੂ ਨਾ ਕੀਤਾ ਗਿਆ। ਇਹ ਸਭ ਅਨੰਦਪੁਰ ਦੇ ਮਤੇ ਦੀਆਂ ਬਾਤਾਂ ਨੂੰ ਜ਼ਮੀਨੀ ਪੱਧਰ ਤੇ ਸਿੱਖ ਜਗਤ ਨੂੰ ਹੱਕ ਦਿਵਾਉਣ ਲਈ, ਇਹਨਾਂ ਬਾਤਾਂ ਨੂੰ ਸਿੱਧ ਕਰਨ ਲਈ ਬਾਬਾ ਜਰਨੈਲ ਸਿੰਘ ਨੇ ਪੰਥ ਦੇ ਸਮੇਤ ਧਰਮ ਯੁੱਧ ਮੋਰਚੇ ਦਾ ਆਗਾਜ਼ ਕੀਤਾ। ਹੁਣ ਭਾਰਤ ਨੂੰ ਮਾਤਾ ਕਿਹਾ ਜਾਂਦਾ ਹੈ ਤੇ ਸੰਤ ਇੱਕ ਬਚਨ ਕਰਦੇ ਸੀ ਵੀ ਮਾਂ ਕਦੇ ਬੱਚਿਆਂ ਨਾਲ ਵਿਤਕਰਾ ਨਹੀਂ ਕਰਦੀ। ਜੇ ਵਾਕਿਆ ਹੀ ਮਾਂ, ਇਹ ਕੀ ਵੀ ਹਿੰਦੂ ਨੂੰ ਪੂਰੀ ਰੋਟੀ ਤੇ ਸਿੱਖ ਨੂੰ ਬੁਰਕੀ ਵੀ ਨਾ ਦਓ। ਤੇ ਜੇ ਵਾਕਿਆ ਹੀ ਭਾਰਤ ਮਾਤਾ ਹੈ ਤੇ ਫਿਰ ਬਰਾਬਰ ਦੇ ਹੱਕ ਚਾਹੀਦੇ ਨੇ ਸਿੱਖਾਂ ਨੂੰ, ਕਿਉਂਕਿ 121 ਫਾਂਸੀਆਂ ਭਾਰਤ ਦੀ ਆਜ਼ਾਦੀ ਲਈ ਹੋਈਆਂ ਨੇ, ਜਿਨ੍ਹਾਂ ਵਿੱਚੋਂ 93 ਫਾਂਸੀਆਂ ਤੇ ਸਿੰਘ ਫਾਂਸੀ ਦੇ ਰੱਸੇ ਚੁੰਮ ਕੇ ਸ਼ਹਾਦਤ ਦੀ ਅਵਧੀ ਮਾਣ ਗਏ। 2626 ਬੰਦਿਆਂ ਨੇ, ਸੂਰਬੀਰਾਂ ਨੇ ਉਮਰ ਕੈਦ ਭੋਗੀ ਹੈ, ਜਿਨ੍ਹਾਂ ਚੋਂ 2147 ਸਿੱਖ ਨੇ ਉਮਰ ਕੈਦ ਭੋਗਣ ਵਾਲੇ। ਜਲਿਆਂ ਵਾਲੇ ਬਾਗ ਵਿੱਚ 1300 ਸ਼ਹੀਦ ਹੁੰਦਾ ਹੈ, ਜਿਨ੍ਹਾਂ ਦੇ ਵਿੱਚੋਂ 799 ਸਿੱਖ ਸ਼ਹੀਦ ਨੇ। 1.5% ਦੀ ਆਬਾਦੀ ਤੇ ਭਾਰਤ ਵਰਸ਼ ਨੂੰ ਆਜ਼ਾਦ ਕਰਾਉਣ ਲਈ 90% ਦੀ ਕੁਰਬਾਨੀ, ਤੇ ਜਦੋਂ ਫੌਜ ਦੀ ਭਰਤੀ ਦੀ ਗੱਲ ਆਈ ਤੇ ਉਦੋਂ ਅੰਗੂਠਾ ਵਿਖਾ ਦਿੱਤਾ ਗਿਆ, ਉਦੋਂ ਜ਼ਰਾਇਮ ਪੇਸ਼ਾ ਕਹਿ ਦਿੱਤਾ ਗਿਆ। ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਈ, ਉਦੋਂ ਸੰਤਾਂ ਦੀ, ਉਹਨਾਂ ਮਹਾਂਪੁਰਸ਼ਾਂ ਦੀ ਆਵਾਜ਼ ਨੂੰ ਦਬਾਉਣਾ ਚਾਹਿਆ ਔਰ ਇੰਦਰਾ ਗਾਂਧੀ ਨੇ ਇੱਕ ਵਿਉਂਤਬੰਦੀ ਦੇ ਨਾਲ, ਜਿਵੇਂ ਕਦੇ ਔਰੰਗਜ਼ੇਬ ਨੇ, ਜਿਵੇਂ ਕਦੇ ਅਬਦਾਲੀ ਵਰਗਿਆਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਘੇਰੇਬੰਦੀਆਂ ਕੀਤੀਆਂ, ਘੱਲੂਘਾਰੇ ਵਾਪਰੇ, ਬਕਾਇਦਾ ਇੰਦਰਾ ਗਾਂਧੀ ਨੇ ਪਲੈਨਿੰਗ ਕਰਕੇ 1982 ਦੇ ਵਿੱਚ ਹੀ ਜਨਰਲ ਸਿਨਹਾ ਕਹਿ ਰਿਹਾ ਹੈ ਵੀ ਹਿਮਾਚਲ ਵਿੱਚ, ਹਿਮਾਚਲ ਪ੍ਰਦੇਸ਼ ਦੇ ਇਲਾਕੇ ਵਿੱਚ ਹਰਿਮੰਦਰ ਸਾਹਿਬ ਦਾ ਕੰਪਲੈਕਸ ਬਣਾ ਕੇ ਟ੍ਰੇਨਿੰਗ ਸ਼ੁਰੂ ਕਰਵਾ ਦਿੱਤੀ ਸੀ ਵੀ ਹਮਲਾ ਕਰਨਾ ਹੈ। ਖੈਰ, ਸਾਡੀ ਨਸਲਕੁਸ਼ੀ ਕਰਨ ਦੀ ਤਿਆਰੀ ਸੀ। ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ ਮੋਰਚੇ ਦੇ ਵਿੱਚ ਅੜੇ ਹੋਏ ਸਨ ਸਿੱਖ ਜਗਤ ਨੂੰ ਹੱਕ ਦਿਵਾਉਣ ਦੇ ਲਈ। ਭਾਰਤੀ ਫੌਜ ਨੇ ਅਕ੍ਰਿਤ ਘਣਤਾ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਹਮਲਾ ਕਰ ਦਿੱਤਾ ਔਰ ਜੋ ਵੀ ਉਹਨਾਂ ਦੇ ਕੋਲ ਸ਼ਸਤਰ ਸਨ ਸੰਤਾਂ ਦੇ ਪਾਸ, ਜਿਤਨੇ ਵੀ ਸੂਰਬੀਰ ਉਹਨਾਂ ਦੇ ਕੋਲ ਸਿੰਘ ਸਨ, ਸਾਰੇ ਅੜ ਗਏ ਨੇ। ਉਹ ਚੱਲਦੀ ਹੋਈ ਜੰਗ ਦੇ ਵਿੱਚ ਇੱਕ ਸਵਾਲ ਕੀਤਾ ਕਿਸੇ ਨੇ, ਇਹ ਤੇ ਠੀਕ ਹੈ ਸੰਤ ਜਾਂ ਉਹਨਾਂ ਨਾਲ ਡਟਣ ਵਾਲੇ ਸੂਰਮੇ, ਉਹਨਾਂ ਦਾ ਕੁਝ ਜੀਵਨ ਐਸਾ ਸੀ, ਜੋ ਸੂਰਾ ਤਿਸ ਹੀ ਹੋਏ ਮਰਣਾ, ਜੋ ਭਾਗੈ ਤਿਸ ਜੋਨੀ ਫਿਰਨਾ। ਉਹ ਬਾਹਾਂ ਤੇ ਖੜੀਆਂ ਕਰਨ ਵਾਲੇ ਨਹੀਂ ਸਨ। ਹੱਕ ਦੀ ਗੱਲ ਨਾ ਮੰਨੀ ਗਈ, ਤਲਵਾਰ ਚੁੱਕਣੀ ਪਈ। ਕਲਗੀਧਰ ਕਹਿੰਦੇ ਮੈਂ ਸ਼ੌਂਕ ਨਾਲ ਕਦੇ ਤਲਵਾਰ ਨਹੀਂ ਚੁੱਕੀ ਤੇ ਨਾ ਸੰਤਾਂ ਹੀ ਸ਼ੌਂਕ ਨਾਲ ਰਫਲ ਚੁੱਕੀ ਹੈ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਪ੍ਰੇਮ ਦੀ ਪਰਿਭਾਸ਼ਾ ਨਾ ਸਮਝ ਵਿੱਚ ਆਵੇ ਹੁਕਮਰਾਨ ਦੇ, ਫਿਰ ਡਾਂਗ ਦੀ ਭਾਸ਼ਾ ਨਾਲ ਸਮਝਾਉਣਾ ਪੈਂਦਾ ਹੈ। ਔਰ ਏਡੀ ਕਮਾਲ ਦੀ ਸ਼ਖਸੀਅਤ ਸੀ ਉਹ ਮਹਾਂਪੁਰਸ਼। ਕਿਸੇ ਨੇ ਸਵਾਲ ਕੀਤਾ, ਬਾਬਾ ਵੀ ਇਹ ਜਿਹੜੀ ਫੌਜ ਆਈ ਹੈ, ਇਹਨਾਂ ਨੂੰ ਟੈਂਕਾਂ ਦਾ ਆਸਰਾ ਹੈ, ਤੋਪਾਂ ਦਾ ਆਸਰਾ ਹੈ, ਟੈਂਕਾਂ ਦੀ ਟੇਕ ਹੈ ਇਹਨਾਂ ਨੂੰ, ਤੇ ਤੈਨੂੰ ਕਾਹਦਾ ਆਸਰਾ ਹੈ? ਇਹਨਾਂ ਕੋਲ ਹੈਲੀਕਾਪਟਰ ਨੇ, ਆਹ ਗਲੀਆਂ ਰਫਲਾਂ ਨੇ ਤੁਹਾਡੇ ਕੋਲ, ਇਹਨਾਂ ਨਾਲ ਤੋਪਾਂ ਟੈਂਕਾਂ ਦਾ ਮੁਕਾਬਲਾ ਕਰੋਗੇ? ਸੰਤ ਇੱਕ ਬੋਲ ਕਹਿੰਦੇ ਸੀ, ਦਾਗੇ ਹੋਏ ਸੋ ਰਨ ਮਹਿ ਜੂਝੈ। ਜਿਨ੍ਹਾਂ ਤੇ ਨਾਨਕ ਨਿਰੰਕਾਰੀ ਦੀ ਮੋਹਰ ਹੈ, ਉਹ ਨਾ ਵਿਕਾਰਾਂ ਤੋਂ ਡਰਦੇ ਨੇ, ਨਾ ਪ੍ਰਤੱਖ ਸਥੂਲ ਦੁਸ਼ਮਣਾਂ ਤੋਂ ਡਰਦੇ ਨੇ, ਉਹ ਜੂਝਦੇ ਨੇ। ਜੇ ਇਹਨਾਂ ਦੇ ਕੋਲ ਟੈਂਕ ਨੇ, ਜੇ ਇਹਨਾਂ ਦੇ ਕੋਲ ਟੈਂਕ ਨੇ, ਤੇ ਬਾਬਾ ਜਰਨੈਲ ਸਿੰਘ ਕਹਿੰਦਾ ਮੇਰੇ ਕੋਲ ਗੁਰੂ ਰਾਮਦਾਸ ਦੀ ਟੇਕ ਹੈ, ਵੇਖੀਂ ਕਿਵੇਂ ਤਿੱਤਰਾਂ ਵਾਂਗੂ ਇਹਨਾਂ ਦੀਆਂ ਡਾਰਾਂ ਉਡਾਉਂਦਾ ਮੈਂ।
ਤੇ ਜਿਹਨੂੰ ਗੁਰੂ ਰਾਮਦਾਸ ਦਾ, ਗੁਰੂ ਨਾਨਕ ਦਾ ਆਸਰਾ ਹੈ, ਗੁਰੂ ਗੋਬਿੰਦ ਪਾਤਸ਼ਾਹ ਦੇ ਬੋਲ ਨੇ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੁਰਾ ਗਰ ਨਜ਼ਰ ਅਗਰ ਹਸਤ ਲਸ਼ਕਰ ਵਾ ਜ਼ਰ, ਕਿ ਮਾਰਾ ਨਿਗਾਹ ਅਸਤ ਯਸਦਾਂ ਸ਼ੁਕਰ। ਜੇ ਤੇਰੀ ਨਜ਼ਰ ਔਰੰਗਜ਼ੇਬ ਫੌਜਾਂ ਤੇ ਹੈ, ਮੇਰੀ ਨਜ਼ਰ ਉਸ ਨਾਨਕ ਨਿਰੰਕਾਰੀ ਦੀਆਂ ਬਰਕਤਾਂ ਵੱਲ ਹੈ, ਮੇਰਾ ਭਰੋਸਾ ਉਹਦੇ ਵੱਲ ਹੈ, ਮੈਂ ਸ਼ੁਕਰੀਆ ਅਦਾ ਕਰਦਾ ਹਾਂ, ਉਹਦੀ ਬਰਕਤ ਨਾਲ ਤੇਰੀਆਂ ਲੱਖਾਂ ਫੌਜਾਂ ਨੂੰ, ਗਿੱਦੜਾਂ ਦੀਆਂ ਡਾਰਾਂ ਨੂੰ ਉਡਾ ਦੇਵਾਂਗਾ। ਇਹ ਭਾਵਨਾ ਬਾਬਾ ਜਰਨੈਲ ਸਿੰਘ ਵਿੱਚ ਸੀ ਤੇ ਪੱਤਰਕਾਰ ਵੀ ਮੂੰਹ ਵਿੱਚ ਉਂਗਲੀਆਂ ਪਾਉਂਦੇ ਸੀ ਵੀ ਇਹ ਝੁਕਣ ਵਾਲਾ ਨਹੀਂ ਹੈ। ਬੜੇ ਸੁੰਦਰ ਬੋਲ ਨੇ ਕਿ ਊਰਾ ਗਰੂਰ ਅਸਤ ਬਾ ਮੁਲਕ ਮਾਲ ਵਾ ਮਾਰਾ ਪਨਾਹ ਅਸਤ ਯਸਦਾਂ ਅਕਾਲ। ਜਿਨ੍ਹਾਂ ਨੂੰ ਅਕਾਲ ਦਾ ਭਰੋਸਾ ਏ, ਉਹਨਾਂ ਨੂੰ ਕੋਈ ਢਾਹ ਨਹੀਂ ਸਕਦਾ, ਸਿਰ ਭਾਵੇਂ ਕੱਟਿਆ ਜਾਵੇ। ਪੱਤਰਕਾਰ ਕਹਿੰਦੇ, ਬਾਬਾ ਜਰਨੈਲ ਸਿੰਘਾਂ, ਕੋਈ ਹੋਰ ਜਗ੍ਹਾ ਨਹੀਂ ਲੱਭੀ ਲੜਨ ਦੇ ਲਈ? ਤੇ ਬਾਬਾ ਜਰਨੈਲ ਸਿੰਘ ਕਹਿੰਦੇ ਵੀ ਅਕਾਲ ਤਖਤ ਤੋਂ ਮਹਾਨ ਜਗ੍ਹਾ ਕੋਈ ਨਹੀਂ ਹੈ। ਇੱਥੇ ਗੁਰੂ ਹਰਗੋਬਿੰਦ ਸਾਹਿਬ ਅਕਾਲ ਦੇ ਛੇਵੇਂ ਜਾਮੇ ਦਾ ਓਟ ਆਸਰਾ ਹੈ ਤੇ ਜਿਨ੍ਹਾਂ ਦਾ ਆਸਰਾ ਗੁਰੂ ਹਰਗੋਬਿੰਦ ਹੈ, ਉਹ ਕਦੇ ਝੁਕਦੇ ਨਹੀਂ, ਉਹ ਕੱਟੇ ਜਾ ਸਕਦੇ ਨੇ। ਅਕਾਲ ਦੇ ਤਖਤ ਤੇ ਜੰਗ ਲੜੀ ਗਈ। ਕੀ ਗੁਰੂ ਪਾਤਸ਼ਾਹ ਆਨੰਦਾਂ ਦੀ ਪੁਰੀ ਵਿੱਚ ਜੰਗ ਨਹੀਂ ਲੜਦੇ ਰਹੇ? ਕਈ ਪੂਛਾਂ ਨੂੰ ਬੜਾ ਵੱਟ ਦਿੰਦੇ ਜੀ, ਲੈ ਗੁਰਦੁਆਰੇ ਜੰਗ ਲੜੇ। ਮੈਂ ਹੈਰਾਨ ਰਹਿ ਜਾਣਾ ਵੀ ਆਨੰਦਪੁਰ ਗੁਰਦੁਆਰੇ ਹੀ ਸਨ, ਮਸੀਤਾਂ ਥੋੜ੍ਹੀ ਸਨ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਹਮਲੇ ਹੁੰਦੇ ਨੇ, ਦੀਵਾਨ ਸੱਜਦੇ ਤੇ ਹੀ ਹਮਲਾ ਹੋ ਜਾਂਦਾ ਸੀ। ਉਹ ਮਸੀਤਾਂ ਨਹੀਂ ਸੀ, ਉਹ ਗੁਰਦੁਆਰੇ ਹੀ ਨੇ। ਨਾਲੇ ਗੁਰੂ ਗੋਬਿੰਦ ਦਾ ਹੁਕਮ ਹੈ, ਉਹ ਕਹਿੰਦੇ ਨੇ ਮੇਰਾ ਸਿੱਖ ਕਿਧਰੇ ਵੀ ਹੋਵੇ, ਭਾਵੇਂ ਕੋਈ ਗੁਰਦੁਆਰਾ ਹੈ ਤੇ ਭਾਵੇਂ ਕੋਈ ਵੀ ਧਾਰਮਿਕ ਕੇਂਦਰ, ਕੋਈ ਧਰਮਸ਼ਾਲਾ ਹੈ ਸਿੱਖ ਜਗਤ ਦੀ, ਸਿੱਖ ਦੇ ਕੋਲ ਹਰ ਸਮੇਂ ਹਥਿਆਰ ਚਾਹੀਦਾ ਹੈ। ਸਾਫ਼ ਕਿਹਾ ਹੈ, ਬਿਨਾ ਸ਼ਸਤਰ ਕੇਸੰ ਨਾਰੰਗ ਭੇਡ ਜਾਨੋ, ਗਹੈ ਕਾਨ ਤਾ ਕੋ ਕਿਤੇ ਲੈ ਸਿਧਾਨੋ। ਇਹੀ ਮੋਰ ਆਗਿਆ ਸੁਨੋ ਰੇ ਪਿਆਰੇ, ਬਿਨਾ ਤੇਗ ਕੇਸੰ ਦਿਓ ਨਾ ਦੀਦਾਰੇ। ਇਤਿਹਾਸ ਨਹੀਂ ਪੜ੍ਹਿਆ ਕਿ ਗੁਰੂ ਦੀ ਤਾਬਿਆ ਵਿੱਚ ਲੜਨ ਲੱਗ ਪਏ। ਗੁਰੂ ਹਰਗੋਬਿੰਦ ਸਾਹਿਬ ਦੀ ਤਾਬਿਆ ਵਿੱਚ ਬਾਬੇ ਬਿਧੀ ਚੰਦ ਨੇ ਘੇਰੜ ਦੇ ਛਿੱਤਰ ਮਾਰ-ਮਾਰ ਕੇ ਸਿਰ ਪੋਲਾ ਕੀਤਾ ਸੀ, ਕਿਉਂਕਿ ਗੁਰੂ ਦੀ ਨਿਰਾਦਰੀ ਕਰਦਾ ਸੀ। ਜਦੋਂ ਫੌਜਾਂ ਨੇ ਅਕਾਲ ਤਖਤ ਸਾਹਿਬ ਦੀ ਨਿਰਾਦਰੀ ਕਰਨੀ ਚਾਹੀ ਤੇ ਬਾਬੇ ਜਰਨੈਲ ਸਿੰਘ ਨੇ ਰਫਲਾਂ ਚੁੱਕ ਲਈਆਂ, ਮਾਰ-ਮਾਰ ਗੋਲੀਆਂ ਛਾਤੀਆਂ ਵਿੰਨ੍ਹੀਆਂ, ਪੁੜਪੁੜੀਆਂ ਉਡਾ ਦਿੱਤੀਆਂ ਤੇ ਗੁਨਾਹ ਕੀ ਕੀਤਾ ਹੈ? ਇਹ ਤੇ ਸਿੱਖੀ ਦਾ ਸਿਧਾਂਤ ਹੈ। ਜੇ ਪ੍ਰੇਮ ਦੀ ਗੱਲ ਕੋਈ ਸਮਝੇ ਠੀਕ ਹੈ, ਨਹੀਂ ਤੇ ਨਾਨਕ ਨਿਰੰਕਾਰੀ ਕਹਿੰਦੇ ਨੇ, ਮੂਰਖ ਗੰਡ ਪਵੈ ਮੁਹ ਮਾਰ। ਮੂਰਖਾਂ ਨੂੰ ਕਈ ਵਾਰ ਛਿੱਤਰ ਦੀ ਪਰਿਭਾਸ਼ਾ, ਡਾਂਗ ਦੀ ਪਰਿਭਾਸ਼ਾ ਹੀ ਸਮਝ ਆਉਂਦੀ ਹੈ। ਐਸੇ ਉਹ ਸੰਤ ਜਰਨੈਲ ਸਿੰਘ ਜੀ ਮਹਾਂਪੁਰਸ਼ ਸਨ। ਸ਼ਹਾਦਤ ਨੂੰ ਮਾਣਨ ਦੇ ਲਈ ਉਹ ਉਤਾਵਲੇ ਸਨ। ਪੱਤਰਕਾਰਾਂ ਕਹਿਣਾ, ਛੱਡ ਦਿਓ ਖਹਿੜਾ, ਕੌਣ ਹੱਕ ਦਵੇਗਾ ਤੁਹਾਨੂੰ, ਕੌਣ ਹੱਕ ਦਵਾਵੇਗਾ, ਮੌਤ ਸਿਰ ਤੇ ਖੜ੍ਹੀ ਹੈ। ਤੇ ਉਸ ਮਹਾਂਪੁਰਸ਼ ਦੇ ਬੋਲ ਹੁੰਦੇ ਸਨ, ਸਾਡਾ ਪਿਛੋਕੜ ਹੀ ਤੱਤੀਆਂ ਤਵੀਆਂ ਤੇ ਬਹਿਣ ਦਾ ਹੈ, ਸਾਡਾ ਪਿਛੋਕੜ ਹੀ ਬੰਦ-ਬੰਦ ਕਟਵਾਉਣ ਦਾ ਹੈ, ਰੰਬੀਆਂ ਚਰਖੜੀਆਂ ਤੇ ਨੱਚਣ ਦਾ ਹੈ, ਸਾਨੂੰ ਡਰਾਵੇ ਨਾ ਦਿਓ। ਉਸ ਬਾਬਾ ਜਰਨੈਲ ਸਿੰਘ ਦੀ ਭਾਵਨਾ ਸੀ। ਮੈਂ ਕਈ ਵਾਰ ਯਾਦ ਕਰਦਾ ਬਾਬਾ ਹਰੀ ਸਿੰਘ ਨਲੂਏ ਨੂੰ, ਉਹਦੇ ਨਾਮ ਤੋਂ ਅਫਗਾਨੀ ਅੱਜ ਵੀ ਕੰਬਦੇ ਨੇ। ਤੇ ਮੈਂ ਸੋਚਦਾ ਹੁੰਨਾ ਵੀ ਉਹੀ ਰੂਹ ਬਾਬਾ ਜਰਨੈਲ ਸਿੰਘ ਉਸ ਮਹਾਂਪੁਰਸ਼ ਦੇ ਵਿੱਚ ਭਾਰਤ ਵਰਸ਼ ਦੀ ਧਰਤੀ ਤੇ ਆਗਾਜ਼ ਕਰਦੀ ਹੈ, ਦੁਨੀਆ ਤੇ ਆਈ ਹੈ। ਅੱਜ ਵੀ ਉਹਦੇ ਨਾਮ ਤੋਂ ਦੁਨੀਆ, ਅਫਗਾਨਿਸਤਾਨ ਦੇ ਲੋਕ ਥਰ-ਥਰ ਕੰਬਦੇ ਨੇ ਉਸ ਸੂਰਬੀਰ ਦੀਆਂ ਬਰਕਤਾਂ ਤੋਂ। ਜਦੋਂ ਥੋੜ੍ਹਾ ਜਿਹਾ ਤੁਸੀਂ ਧਿਆਨ ਦਿਓ ਬਾਬਾ ਜਰਨੈਲ ਸਿੰਘ ਵੱਲ, ਠੀਕ ਹੈ ਦੋਵੇਂ ਹੀ ਸੰਤ ਸਿਪਾਹੀ ਨੇ, ਪਰ ਮੈਂ ਕੰਪੈਰੀਜ਼ਨ ਇੱਥੇ ਕਰਨ ਲੱਗਾ। ਅੱਜ ਕੱਲ੍ਹ ਦੇ ਲੇਖਕਾਂ ਨੇ ਇੱਕ ਬੜਾ ਸੁੰਦਰ ਬਚਨ ਕਿਹਾ ਹੈ। ਉਹ ਕਹਿੰਦੇ, ਕਦੇ ਦਿੱਲੀ ਕੰਬਣ ਲਾ ਦਿੱਤੀ ਬਾਬਾ ਤੇਰੀ ਤਕਰੀਰ ਨੇ, ਅੱਜ ਦੁਸ਼ਮਣ ਕੰਬਣ ਲਾ ਦਿੱਤਾ ਯੋਧਿਆ ਤੇਰੀ ਤਸਵੀਰ ਨੇ। ਇੱਕ ਦੇ ਨਾਮ ਤੋਂ ਦੁਨੀਆ ਕੰਬਦੀ ਸੀ, ਇੱਕ ਦੀ ਤਸਵੀਰ ਤੋਂ ਦੁਨੀਆ ਕੰਬਦੀ ਹੈ। ਇਹ ਦੋਵੇਂ ਹੀ ਜਰਨੈਲ ਐਸੇ ਮਹਾਨ ਹੋਏ ਨੇ, ਇੱਕ ਨੇ ਖੈਬਰ ਨੂੰ ਮੋੜ ਦਿੱਤਾ, ਅਫਗਾਨੀਆਂ ਨੂੰ ਨੱਥ ਪਾਈ, ਤੇ ਇੱਕ ਨੇ ਦੁਨੀਆ ਵਿੱਚੋਂ ਤੀਸਰੇ ਨੰਬਰ ਦੀ ਭਾਰਤੀ ਹਕੂਮਤ ਦੀ ਤਾਕਤਵਰ ਫੌਜ ਦਾ ਐਸਾ ਮੂੰਹ ਮੋੜਿਆ ਵੀ ਪਾਕਿਸਤਾਨ ਅਤੇ ਚੀਨ ਦੀ ਜੰਗ ਵਿੱਚ ਓਨਾ ਨੁਕਸਾਨ ਨਹੀਂ ਹੋਇਆ ਜਿੰਨਾ ਇੰਦਰਾ ਨੇ ਸੰਤਾਂ ਨਾਲ ਮੱਥਾ ਲਾ ਕੇ ਭਾਰਤ ਵਰਸ਼ ਦੀ ਫੌਜ ਦਾ ਨੁਕਸਾਨ ਕਰਾਇਆ ਹੈ। ਤੇ ਰਹੀ ਗੱਲ ਸ਼ਹਾਦਤ ਦੀ, ਸ਼ੇਖ ਸਾਦੀ ਨੇ ਇੱਕ ਬੋਲ ਬੜਾ ਪਿਆਰਾ ਕਿਹਾ, ਕਹਿੰਦਾ, यदि एक बेकार पत्थर सोने के मूल्यवान प्याले को तोड़ दे, यदि एक बेकार पत्थर सोने के मूल्यवान प्याले को तोड़ दे, तो पत्थर मूल्यवान और सोना मूल्यहीन नहीं हो जाता। ਠੀਕ ਹੈ, ਇੰਦਰਾ ਕੋਲ ਫੌਜਾਂ ਨੇ, ਪੱਥਰ ਵਰਗੀ ਹੈ, ਤੇ ਬਾਬਾ ਸਾਡਾ ਸੋਨੇ ਦਾ ਪਿਆਲਾ ਸੀ, ਪੱਥਰ ਪੱਥਰ ਹੀ ਰਵੇਗਾ। ਰਹਿੰਦੀ ਦੁਨੀਆ ਤੱਕ ਇੰਦਰਾ ਨੂੰ ਲਾਹਨਤਾਂ ਨੇ, ਤੇ ਬਾਬਾ ਜਰਨੈਲ ਸਿੰਘ ਸੋਨੇ ਦਾ ਪਿਆਲਾ ਹੈ, ਰਹਿੰਦੀ ਦੁਨੀਆ ਤੱਕ ਉਹਦੇ ਨਾਂ ਦੇ ਜੈਕਾਰੇ ਗੂੰਜਦੇ ਹੀ ਰਹਿਣੇ ਨੇ। ਬਾਣੀ ਦਾ ਫਰਮਾਨ ਹੈ, ਜੈਕਾਰ ਕੀਓ ਧਰਮੀਓਂ ਕਾ ਪਾਪੀ ਕਉ ਡੰਡ ਦਿਓ ਰੇ। ਉਹ ਬਾਬਾ ਤੇ ਸਰੀਰ ਕਰਕੇ ਮਿਟ ਗਿਆ। ਡਾਕਟਰ ਮੁਹੰਮਦ ਇਕਬਾਲ ਕਹਿੰਦਾ ਹੈ, मिटा दे अपनी हस्ती मिटा दे अपनी हस्ती अगर खुद मुतरबा चाहे, कि दाना खाक में मिलकर गुले ओ गुलजार बनता है। ਦਾਣਾ ਮਿੱਟੀ ਵਿੱਚ ਮਿਟ ਕੇ ਹੀ ਸਿੱਟੇ ਪੈਦਾ ਕਰਦਾ ਹੈ। ਬਾਬਾ ਜਰਨੈਲ ਸਿੰਘ ਸਰੀਰ ਕਰਕੇ ਤੇ ਮਿਟ ਗਿਆ। ਜਿਹੜੀ ਦਮਦਮੀ ਟਕਸਾਲ ਦਾ ਨਾਮ, ਸਿੱਖ ਜਗਤ ਦਾ ਨਾਮ ਕੇਵਲ ਭਾਰਤ ਦੀਆਂ ਸਰਹੱਦਾਂ ਤੱਕ ਸੀਮਿਤ ਸੀ, 1984 ਤੋਂ ਪਹਿਲਾਂ ਵੈਨਕੂਵਰ ਕੈਨੇਡਾ, ਜਿਤਨੇ ਵੀ ਬਾਹਰਲੇ ਮੁਲਕ ਨੇ, ਹਰ ਸ਼ਹਿਰ ਵਿੱਚ ਇੱਕ ਗੁਰਦੁਆਰਾ ਕਿਤੇ ਕਦਾਈ ਨਜ਼ਰੀ ਆਉਂਦਾ ਸੀ, ਨਹੀਂ ਤੇ ਤਿੰਨਾਂ ਸ਼ਹਿਰਾਂ 'ਚ ਇੱਕ ਗੁਰਦੁਆਰਾ ਸੀ। 80% ਲੋਕ ਸਿਰ ਗੁੰਮੇ ਸਨ। ਬਾਬਾ ਜਰਨੈਲ ਸਿੰਘ ਦੀ ਸ਼ਹਾਦਤ ਤੋਂ ਬਾਅਦ ਜਾਨੀ ਮਾਲੀ ਨੁਕਸਾਨ ਤੇ ਸਾਡਾ ਬੜਾ ਹੋਇਆ, ਪਰ ਉਹ ਬਾਹਰ ਵਸਦੇ ਲੋਕਾਂ ਨੇ ਹਰ ਸ਼ਹਿਰ ਵਿੱਚ ਇੱਕ ਦੀ ਜਗ੍ਹਾ ਤਿੰਨ ਗੁਰਦੁਆਰੇ ਉਸਾਰੇ, ਧਰਮ ਦੇ ਕੇਂਦਰ ਵਧੇ, ਸਿੱਖੀ ਇੰਨੀ ਪ੍ਰਫੁੱਲਤ ਹੋਈ ਵੀ 80% ਚੋਂ 70% ਸਿਰਾਂ ਤੇ ਦਸਤਾਰਾਂ ਆਈਆਂ, ਖੰਡੇ ਦੀ ਪੌਲ ਛਕੀ। ਬਾਬਾ ਜਰਨੈਲ ਸਿੰਘ ਨੇ ਮੁਰਝਾਈ ਹੋਈ ਕੌਮ ਨੂੰ, ਇੱਕ ਮੁਰਝਾਏ ਹੋਏ ਬਗੀਚੇ ਨੂੰ ਆਪਣੇ ਲਹੂ ਨਾਲ ਐਸਾ ਸਿੰਚਿਆ ਹੈ ਵੀ ਸਾਰੀ ਦੁਨੀਆ ਤੱਕ ਇਹ ਭਾਰਤ ਵਰਸ਼ ਦੀਆਂ ਸਰਹੱਦਾਂ ਤੋਂ ਪਾਰ ਨੀਲੀਆਂ ਪੀਲੀਆਂ ਦਸਤਾਰਾਂ ਦੀ ਜੈ ਜੈਕਾਰ ਹੈ ਤੇ ਰਹਿੰਦੀ ਦੁਨੀਆ ਤੱਕ ਰਵੇਗੀ। ਇਹ ਉਹਦੀ ਦੇਣ ਹੈ, ਉਹਦੀ ਸ਼ਹਾਦਤ ਦੀ ਦੇਣ ਹੈ। ਸ਼ਾਇਦ ਸਿੱਖ ਜਗਤ ਪ੍ਰਫੁੱਲਤ ਓਨਾ ਨਾ ਹੁੰਦਾ ਜੇ ਉਹ ਸ਼ਹਾਦਤ ਨਾ ਹੁੰਦੀ। ਇੱਕ ਪੱਖ ਵੇਖ ਲੈਨੇ ਜੀ, ਜਾਨੀ ਮਾਲੀ ਬੜਾ ਨੁਕਸਾਨ ਹੋਇਆ, ਇਹ ਵੀ ਵੇਖੋ 84 ਤੋਂ ਬਾਅਦ ਹੀ ਦਸਤਾਰਾਂ ਨਜ਼ਰੀ ਆਈਆਂ ਨੇ, ਪਹਿਲਾਂ ਤੇ ਬੜੇ ਵਿਰਲੇ ਜਿਹੇ ਸਾਂ ਅਸੀਂ। ਐਸੇ ਉਸ ਮਹਾਂਪੁਰਸ਼ ਦੀ ਕੁਰਬਾਨੀ ਹੈ ਜਿਸ ਨੇ ਸਿੱਖ ਕੌਮ ਨੂੰ ਪ੍ਰਫੁੱਲਤ ਕਰਨ ਦੇ ਲਈ ਆਪਾ ਮਾਰਿਆ। ਹੁਣ ਮੈਂ ਇੱਕ ਬਚਨ ਕਹਿ ਕੇ ਸਮਾਪਤੀ ਕਰਾਂ। ਉਸ ਬਾਬਾ ਜਰਨੈਲ ਸਿੰਘ ਨੇ ਬੜਾ ਮਹਾਨ ਸੰਘਰਸ਼ ਕੀਤਾ ਹੈ ਔਰ ਸਿਰ ਵਾਰ ਦਿੱਤਾ ਹੈ। ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਦਮਦਮੀ ਟਕਸਾਲ ਦੇ 16ਵੇਂ ਮੁਖੀ, ਜਿਨ੍ਹਾਂ ਨੇ ਸਿਰ ਵਰਤ ਕੇ ਉਹਨਾਂ ਸ਼ਹੀਦਾਂ ਨੂੰ ਅਮਰਾ ਪਦ ਦਿਵਾਉਣ ਦੇ ਲਈ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਯਾਦਗਾਰ ਉਸਾਰ ਦਿੱਤੀ ਹੈ। ਕੌਮਾਂ ਇਤਿਹਾਸ ਸਿਰਜਦੀਆਂ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਤਿਹਾਸ ਰਚਿਆ ਏ ਤੇ ਬਾਬਾ ਹਰਨਾਮ ਸਿੰਘ ਜੀ ਨੇ ਇਤਿਹਾਸ ਸਾਂਭਿਆ ਹੈ, ਸ਼ਹੀਦਾਂ ਦੀ ਯਾਦਗਾਰ ਬਣਾਈ ਹੈ, ਬੇਅੰਤ ਕਾਰਜ ਕੀਤੇ ਨੇ। ਮੈਂ ਜ਼ਿਕਰ ਕਰਨ ਲੱਗ ਜਾਵਾਂ, ਇੰਨਾ ਸਮਾਂ ਨਹੀਂ ਹੈ। ਔਰ ਬਾਬਾ ਹਰਨਾਮ ਸਿੰਘ ਜੀ ਹੁਣਾਂ ਵੱਲੋਂ ਵੀ ਹੁਕਮ ਹੈ ਵੀ ਵੱਡਿਆਂ ਮਹਾਂਪੁਰਸ਼ਾਂ ਦੇ ਗੁਣ ਗਾਉਣੇ ਨੇ। ਅਸੀਂ ਤੇ ਦਮਦਮੀ ਟਕਸਾਲ ਦੇ ਝਾੜੂ ਬਰਦਾਰ ਹਾਂ। ਮਹਾਂਪੁਰਸ਼ਾਂ ਬਾਬਾ ਜਰਨੈਲ ਸਿੰਘ ਦੀ ਪਾਕ ਦਸਤਾਰ ਦੀ ਸੇਵਾ ਨਿਭਾ ਰਹੇ ਹਾਂ। ਸੋ ਦਾਸ ਇੱਥੇ ਹੀ ਵਿਚਾਰ ਨੂੰ ਸੰਕੋਚਦਾ ਹੈ। ਅੱਜ ਵੀ ਦਮਦਮੀ ਟਕਸਾਲ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰ ਰਹੀ ਹੈ। ਸਿੱਖੀ ਨੂੰ ਪ੍ਰਫੁੱਲਤ ਕਰਨ ਲਈ 3-4 ਦੇ ਕਰੀਬ ਦਮਦਮੀ ਟਕਸਾਲ ਵੱਲੋਂ CBSE ਦੇ ਸਕੂਲ ਚੱਲਦੇ ਨੇ, ਨਾਲ ਨਾਲ ਗੁਰਮਤਿ ਦੀ ਵਿੱਦਿਆ 25 ਦੇ ਕਰੀਬ ਗੁਰਧਾਮਾਂ ਦੀ ਸੇਵਾ ਚੱਲ ਰਹੀ ਹੈ। ਥੜਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੀ ਸੇਵਾ ਕਰਵਾਈ ਹੈ, ਬੰਗਲਾ ਸਾਹਿਬ ਸੋਨੇ ਦੇ ਦਰਵਾਜ਼ਿਆਂ ਦੀ ਸੇਵਾ ਕਰਵਾਈ ਹੈ। ਸੇਵਾ ਕੀ, ਸਿਮਰਨ ਕੀ, ਹਰ ਪੱਖ ਤੋਂ ਸੰਤ ਕੀ ਸਿਪਾਹੀ ਕੀ ਦਮਦਮੀ ਟਕਸਾਲ ਤਿਆਰ ਕਰਦੀ ਹੈ। ਔਰ ਇਸ ਦਮਦਮੀ ਟਕਸਾਲ ਵਿੱਚੋਂ ਪੜ੍ਹ ਕੇ ਬੇਅੰਤ ਹੀ ਵਿਦਿਆਰਥੀ ਗੁਰਮਤਿ ਦੀ ਫੁਲਵਾੜੀ ਨੂੰ ਪ੍ਰਫੁੱਲਤ ਕਰਨ ਦੇ ਲਈ ਦੇਸ਼ਾਂ ਦੇਸ਼ਾਂਤਰਾਂ ਵਿੱਚ ਪ੍ਰਚਾਰ ਕਰਦੇ ਨੇ। ਔਰ ਮੈਂ ਇੱਕ ਬੇਨਤੀ ਕਰ ਦਵਾਂ, ਜਿਵੇਂ ਪੁਰਾਣੇ ਸਮੇਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਸੁਲਤਾਨੁਲ ਕੌਮ 12 ਮਿਸਲਾਂ ਦਾ ਜਥੇਦਾਰ ਥਾਪਿਆ ਗਿਆ। ਵਿਸਾਖੀ ਹੋਵੇ, ਕੋਈ ਦਿਹਾੜਾ ਹੋਵੇ, 12 ਮਿਸਲਾਂ ਇਹ ਸੰਪਰਦਾਵਾਂ ਇਕੱਠੀਆਂ ਹੁੰਦੀਆਂ ਸਨ। ਅੱਜ ਜਦੋਂ ਸਟੇਜ ਤੇ ਗੁਰੂ ਨਾਨਕ ਸਾਹਿਬ ਦੀ ਸਾਰੀ ਫੁਲਵਾੜੀ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਵਿਖੇ ਇਕੱਠੀ ਹੋਈ ਵੇਖੀ, ਚਾਹੇ ਉਹ ਨਿਰਮਲੇ ਨੇ, ਉਦਾਸੀਨ ਨੇ, ਸੇਵਾ ਪੰਥੀ ਨੇ, ਕਾਰ ਸੇਵਾ ਵਾਲੇ, ਰਾੜਾ ਸਾਹਿਬੀਏ, ਨਾਨਕਸਰ ਵਾਲੇ ਮਹਾਂਪੁਰਸ਼ ਨੇ, ਨਿਹੰਗ ਸਿੰਘ ਨੇ, ਦਮਦਮੀ ਟਕਸਾਲ ਹੈ। ਅੱਜ ਇਉਂ ਜਾਪਦਾ ਹੈ ਵੀ ਪੁਰਾਣੇ ਸਮੇਂ ਵਾਂਗੂ ਜਿਵੇਂ ਮਿਸਲਾਂ ਇਕੱਠੀਆਂ ਹੁੰਦੀਆਂ ਸਨ, ਅੱਜ ਸਾਰਾ ਹੀ ਸੰਤ ਸਮਾਜ ਬਾਬਾ ਹਰਨਾਮ ਸਿੰਘ ਜੀ ਦੀ ਇੱਥੇ ਪ੍ਰਧਾਨਗੀ ਦੇ ਵਿੱਚ, ਜਿੱਥੇ ਉਹ ਸੰਤ ਸਮਾਜ ਦੇ ਮੁੱਖ ਸੇਵਾਦਾਰ ਨੇ, ਹਰ ਪੰਥਕ ਕਾਰਜ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਇੱਥੇ ਡਟਿਆ ਹੈ, ਇੱਥੇ ਇਕੱਤਰ ਹੋਇਆ ਹੈ। ਇਸ ਗੱਲ ਦੀ ਵੀ ਦਾਸ ਮਹਾਂਪੁਰਸ਼ਾਂ ਨੂੰ ਵਧਾਈ ਦਿੰਦਾ ਹੈ। ਔਰ ਐਸਾ ਮਹਾਨ ਇਹ ਸੰਮੇਲਨ ਜਿੱਥੇ ਸਮੁੱਚੀਆਂ ਜਥੇਬੰਦੀਆਂ ਸਿੱਖ ਜਗਤ ਦੀਆਂ ਪਹੁੰਚੀਆਂ ਨੇ, ਦਾਸ ਸਭਨਾਂ ਦਾ ਧੰਨਵਾਦ ਕਰਦਾ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਧੰਨਵਾਦ। ਇੱਥੇ ਪਹੁੰਚੇ ਸਮੁੱਚੇ ਸਤਪੁਰਸ਼ਾਂ ਦਾ ਧੰਨਵਾਦ ਹੈ। ਦਾਸ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਇੱਥੇ ਧੰਨਵਾਦ ਕਰਦਾ ਹੈ। ਰਹੀ ਗੱਲ ਨਿੰਦਕਾਂ ਦੀ, ਮੈਂ ਇੱਕ ਗੱਲ ਕਹਿ ਦਵਾਂ ਵੀ ਜਿਹਦੇ ਵੱਲ ਗੁਰੂ ਗੋਬਿੰਦ ਸਿੰਘ ਹੁੰਦਾ ਹੈ ਨਾ, ਮਿਸਲਾਂ ਇਕੱਠੀਆਂ ਸਨ, ਗੁਰੂ ਸਾਹਿਬ ਦੀ ਕਿਰਪਾ ਸੀ। ਦਮਦਮੀ ਟਕਸਾਲ ਨਾਲ ਸਭ ਸੰਸਥਾਵਾਂ ਮੋਢੇ ਨਾਲ ਮੋਢਾ ਲਾ ਕੇ ਖਲੋਤੀਆਂ ਨੇ, ਗੁਰੂ ਦੀ ਕਿਰਪਾ ਹੈ। 1 ਘੰਟਾ, ਤਕਰੀਬਨ 1 ਘੰਟਾ ਲੱਗ ਗਿਆ ਹੈ ਅਕੈਡਮੀ ਦੇ ਗੇਟ ਤੋਂ ਇੱਥੋਂ ਤੱਕ ਨਤਮਸਤਕ ਹੋਣ ਲਈ ਸਾਧੂਆਂ, ਸਤਪੁਰਸ਼ਾਂ, ਸੰਗਤਾਂ ਨੂੰ। ਇਹ ਲੱਖਾਂ ਸੰਗਤਾਂ ਦਾ ਦਮਦਮੀ ਟਕਸਾਲ ਦੇ ਪ੍ਰਤੀ, ਬਾਬਾ ਜਰਨੈਲ ਸਿੰਘ ਜੀ ਦੇ ਪ੍ਰਤੀ, ਬਾਬਾ ਹਰਨਾਮ ਸਿੰਘ ਜੀ ਦੇ ਪ੍ਰਤੀ ਪ੍ਰੇਮ ਹੈ। ਜਿੱਥੇ ਗੁਰੂ ਦੀ ਕਿਰਪਾ ਹੈ, ਜਿੱਥੇ ਸੰਗਤ ਦਾ ਪ੍ਰੇਮ ਹੈ, ਮਹਾਰਾਜ ਕਹਿੰਦੇ ਨੇ, ਚੂ ਹੱਕ ਯਾਰ ਬਾਸ਼ਦ ਚੇ ਦੁਸ਼ਮਨ ਕੁਨਦ। ਲੱਖਾਂ ਦੁਸ਼ਮਣ ਵੀ ਉਹਦੇ ਨਾਲ ਦੁਸ਼ਮਣੀ ਕਰੇ। ਚੂ ਹੱਕ ਯਾਰ ਬਾਸ਼ਦ ਚੇ ਦੁਸ਼ਮਨ ਕੁਨਦ, ਅਗਰ ਦੁਸ਼ਮਨੀ ਰਾ ਬਾ ਸਦ ਤਨ ਕੁਨਦ, ਕਸੇ ਖਿਦਮਤ ਆਇਦ ਬਸੇ ਦਿਲੋਂ ਜਾਂ, ਕਸੇ ਖਿਦਮਤ ਆਇਦ ਬਸੇ ਦਿਲੋਂ ਜਾਂ, ਖੁਦਾਵੰਦ ਬਖਸ਼ੀਦ ਬਰ ਵੈ ਅਮਾ। ਜਿਹਦੇ ਤੇ ਗੁਰੂ ਗੋਬਿੰਦ ਦੀ ਮਿਹਰ ਹੈ, ਸੰਗਤ ਦੀ ਮਿਹਰ ਹੈ, ਉਹਦਾ ਲੱਖਾਂ ਦੁਸ਼ਮਣ ਵੀ ਹੋਵੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜੋ ਜਨ ਪੀਰ ਨਿਵਾਜਿਆ ਤਿਨ੍ਹਾਂ ਅੰਚ ਨਾ ਲਾਗ। ਜਿਹੜੇ ਨਿਵਾਜੇ ਨੇ ਗੁਰੂ ਗੋਬਿੰਦ ਦੇ, ਉਹਨਾਂ ਦਾ ਵਾਲ ਵਿੰਗਾ ਨਹੀਂ ਹੋ ਸਕਦਾ। ਨਿੰਦਕਾਂ ਨੂੰ ਨਿੰਦਿਆ ਮੁਬਾਰਕ ਹੈ, ਆਪਾਂ ਕੀ ਕਹਿ ਸਕਦੇ ਹਾਂ, ਇਹ ਤੇ ਦਰਗਾਹ ਵਿੱਚ ਸਜ਼ਾ ਮੁਕਰਰ ਹੈ। ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ, ਤੇ ਸਰੋਪੇ ਮਿਲਣਗੇ ਫਿਰ ਨਹੀਂ। ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਨਿੰਦਕਾਂ ਨੂੰ ਨਿੰਦਾ ਕਰਨ ਦਿਓ। ਮੈਂ ਤੇ ਹਰ ਸਾਲ ਵੇਖਦਾ, ਕਿਤੇ ਲੱਖ ਦਾ ਇਕੱਠ, ਕਿਤੇ 1.5 ਦਾ, 2 ਦਾ, 2.5 ਦਾ, ਵਾਧਾ ਹੀ ਜਾ ਰਿਹਾ। ਇੱਥੇ ਕੀ ਫਰਕ ਪੈਂਦਾ ਹੈ? ਮਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਹੀ ਮਹਾਂਪੁਰਸ਼ਾਂ ਪਾਸੋਂ, ਦਮਦਮੀ ਟਕਸਾਲ ਪਾਸੋਂ ਇਹ ਪ੍ਰਚਾਰ ਪ੍ਰਸਾਰ ਦੀ ਸੇਵਾ ਲੈਂਦੇ ਰਹਿਣ। ਭੁੱਲ ਚੁੱਕ ਦੀ ਖਿਮਾ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਫਤਿਹ।